ਵਸਾਂ ਵਾਲੇ ਆ ਰਹੇ ਸੀ 60 ਬਸਾਂ ਲੈ ਕੇ ਉਹ ਗ੍ਰਿਫਤਾਰ ਕਰ ਲੈ ਕਿਸੇ ਬੰਦੇ ਨੂੰ ਆਮ ਨਹੀਂ ਦੇ ਦੇ ਮੈਨੂੰ ਦੱਸੋ ਜੇ ਹੀ ਪੁਲਿਸ ਕਾਲੇ ਪਾਣੀ ਨੂੰ ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕਿ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ ਇਹ ਉਹ ਕੰਮ ਨਹੀਂ ਕਰ ਸਕਦੇ ਔਰ ਸੋਖ ਦੁੱਖ ਦੀ ਕੱਲ ਪੂਰੀ ਰਾਤ ਹੋ ਗਈ ਆ ਪਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਤੁਹਾਨੂੰ ਪਤਾ ਹੋ ਕੋਲ ਨੇ ਜ਼ਿਆਦਾਤਰ 99% ਪ੍ਰਵਾਸੀ ਨੇ ਉਹਨਾਂ ਦੇ ਸੋਹਣੇ-ਜੋਹਣੇ ਨਵੇਂ-ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ ਜਿਹੜੇ ਟੈਂਪੂ ਨੇ ਟੈਂਟਰ ਨੇ ਉਹਨਾਂ ਤੇ ਲਿਖ ਕੇ ਕਿ ਭਵਾਨੀ ਅਜਸਤਰੀ ਦਾ ਬੰਦਾ ਹੈ ਨਵੇਂ ਕੱਪੜੇ ਪਾ ਕੇ 10 ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਆ ਸਟੇਜ ਕਾਰਪਟ ਵੀ ਛੇ ਹੋਏ ਨੇ ਲਾਈਟਾਂ ਲੱਗੀਆਂ ਹੋਈਆਂ ਪੂੜੀਆਂ ਛੋਲੇ ਖਵਾਏ ਜਾ ਰਹੇ ਨੇ ਇਹ ਮਤਲਬ ਆ ਨਾਮ ਆ ਉਹਨਾਂ ਨੂੰ ਇਹ ਅਨੰਦ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ ਪੰਜਾਬ ਦਾ ਸੱਤਿਆਨਾਸ਼ ਕਰੋ ਮੈਂ ਇੱਕ ਗੱਲ ਤੁਹਾਨੂੰ ਹੋਰ ਆਣ ਹੁਣਾਂ ਜੇ ਇੱਕ ਅੰਦੋਲਨ ਹੋਇਆ ਸੀ ਦੋ ਬੰਦੇ ਸਾਡੇ ਮਹੌਲੀ ਦੇ ਮਾਰੇ ਗਏ ਸੀ ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਆਲੇ ਨੇ ਜਿਹੜੇ ਇਹ ਪ੍ਰਵਾਸੀ ਨੇ ਜਿਹੜੇ ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ ਉਹ ਇਨ੍ਹਾਂ ਇੰਡਸਟਰੀ ਲਿਸਟਾਂ ਨਾਲ ਇਨ੍ਹਾਂ ਵਪਾਰੀਆਂ ਨਾਲ ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ ਉਹਨਾਂ ਨਾਲ ਖੜੇ ਆਹੀ ਸਾਡਾ ਮਸਲਾ ਹੈ ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ ਭਾਈ ਸਾਨੂੰ ਉਹ ਨਹੀਂ ਚਾਹੀਦਾ ਸਾਰੇ ਕੀ ਕਰੇ ਮੈਂ ਅੱਜ ਅੱਜ ਪਾਣੀ ਦੇ ਮੋਰਚੇ ਤੋਂ ਐਲਾਨ ਕਰਦਿਆਂ ਵੈਸੇ ਅਸੀਂ 15 ਤਰੀਕ ਨੂੰ ਜਿਸ ਦਿਨ ਗਮਨਪ੍ਰੀਤ ਦੀ লাশ ਇਹਨਾਂ ਨੇ ਸੰਸਕਾਰ ਕੀਤਾ ਜ਼ਿਉਦਾ ਸਾਡੇ ਨਾਲ ਉਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਵਾਦਾ ਕੀਤਾ ਸੀ ਕਿ 1 ਮਹੀਨੇ ਦੇ ਅੰਦਰ ਅੰਦਾ ਉਹ ਵੀਡੀਓ ਸਾਰੀ ਦੁਨੀਆ ਚ ਫੈਲੇ ਹੋਏ ਕਿ 1 ਮਹੀਨੇ ਦੇ ਅੰਦਰ ਇਹਨਾਂ ਦੀ ਵੈਰੀਫਿਕੇਸ਼ਨ オリジナル ਡਾਕੂਮੈਂਟਸ ਤੇ ਹੋਊਗੀ ਤੇ ਇਥੋਂ ਦੇ ਬਣੇ ਇਹਨਾਂ ਦੇ ਆਧਾਰ ਕਾਰਡ ਰਾਸ਼ਨ ਕਾਰਡ ਤੇ ਜੋ ਵੀ ਵੋਟਰ ਕਾਰਡ ਨੇ ਉਹ ਰੱਦ ਕੀਤੇ ਜਾਣਗੇ ਡੇਟ ਪੂਰੀ ਹੋ ਜੂਗੀ ਅਸੀਂ ਕਿੱਥੇ ਵੀ ਹੋਈਏ ਬਾਹਰ ਹੋਈਏ ਅੰਦਰ ਹੋਈਏ ਇੱਕ ਗੱਲ ਯਾਦ ਰੱਖਿਓ ਜੇ ਉਸ ਦਿਨ ਤੋਂ ਬਾਅਦ ਜੇ ਮੇਰਾ ਮੈਦਨ ਦਾਈਂ ਨਾ ਨੰਨ ਕੰਮ ਪਰ ਜੋ ਸਾਡੇ ਪੰਜਾਬ ਦਾ ਵਾਸੀ ਇਹਨਾਂ ਦਾ ਰਾਸ਼ਨ ਕਾਰਡ ਬਣਾਉਂਦਾ ਆਧਾਰ ਕਾਰਡ ਬਣਾਉਂਦਾ ਜਾਂ ਵੋਟਰ ਕਾਰਡ ਬਣਾਉਂਦਾ ਉਹਦਾ ਸਾਰੇ ਪੰਜਾਬ ਵਾਲੇ ਬਾਈਕਾਟ ਕਰਨਗੇ ਸਾਡੇ ਬੰਦੇ ਬਾਹਰ ਗਏ ਨੇ ਕੀ ਹੋ ਅੱਜ ਸਾਡੀ 3 ਕਰੋੜ ਦੇ ਨੇੜੇ-ਨੇੜੇ ਵਸੋਂ ਆ ਕੀ ਸਾਡੇ ਸਾਰੇ ਪੰਜਾਬ ਦੇ ਲੋਕ ਮਿਲਾ ਕੇ ਸਾਰੀ ਦੁਨੀਆ ਚ 40 ਲੱਖ ਬੰਦਾ ਹੈ ਨਹੀਂ ਔਰ ਇਹ 40 ਲੱਖ ਤੋਂ ਉੱਤੇ ਅੱਜ 3 ਕਰੋੜ ਦੀ ਪਾਪੂਲੇਸ਼ਨ ਤੇ ਛੋਟੇ ਦੇ ਪੰਜਾਬ ਚ ਪਹੁੰਚ ਗਏ ਕੀ ਹੈ ਸਾਡੇ ਬੰਦੇ ਯੂਪੀ ਚ ਵਿਹਾਰ ਜਾ ਇੰਗਲੈਂਡ ਕੈਨੇਡਾ ਅਮਰੀਕਾ ਚ ਜਗੇ ਨੇ ਨਹੀਂ ਗੁ ਤਾਂ ਫਿਰ ਇਹ ਇਤੀ ਵੱਡੀ ਜੰੰਤੀ ਸਾਡੀ ਡੈਮੋਗ੍ਰਾਫੀ ਚੇਂਜ ਕਰਨਾ ਆਏ ਨੇ ਸਾਡੀ ਬਹੁਤ ਪੰਜਾਬੀਆਂ ਦੀ ਬਹੁਤ ਘਟ ਕਰ ਲਾਏ ਨੇ ਉਹਦਾ ਸਿਲਾ ਉਹਦਾ ਅੰਜਾਮ ਅੱਜ ਅਸੀਂ 목 ਕਰੇ ਆ ਕਿ ਅਸੀਂ ਸਾਰੇ ਪੰਜਾਬ ਦੇ ਕਾਲੇ ਪਾਣੀ ਬਚਾਉਣ ਆਏ ਆ ਤੇ ਪ੍ਰਵਾਸੀ ਕਾਲੇ ਬਚਾਣ ਹੀ ਪਾਣੀ ਟਾਉਣ ਵਾਲਿਆਂ ਦੇ ਨਾਲ ਖੜੇ ਨੇ रीजन है कि असि आने का कम कर पर इतों के आधार कार्ड वोट कार्ड राशन कार्ड नहीं बन बंद अगली गल अ मेरे को ऑर्डर नेशनल पोल्यूशन बोर्ड दे नैशनल ग्रीन ट्रिब्यूनल देल्यूशन बोर्ड के दे ऑर्डर ने ਕੇ ਕਾਲੇ ਪਾਣੀ ਆ ਜਿਹੜੇ ਤਿੰਨ ਸੈਂਟਰ ਨੇ 72 ਕੇ ਆਲਾ ਤਾਜਪੁਰ ਰੋਡ ਆਲਾ ਤੇ ਫੁਕਲ ਪੁਆਇੰਟ ਆਲਾ ਇਹ ਬੰਦ ਕੀਤੇ ਜਾਣ ਪਰ ਇਹ ਬੰਦ ਨਹੀਂ ਹੋ ਰਿਹਾ ਆਊਟਰ ਨੇ ਇਸ ਸੰਵਿਧਾਨਕ ਅਦਾਰਿਆਂ ਦੇ ਕੰਟੀ ਟਿਸ਼ਨਲ ਬਾਡੀਜ਼ ਦੇ ਆਊਟਰ ਨੇ 12 ਅਗਸਤ ਦੇ ਔਰ 26 ਅਗਸਤ ਉਹਦੀ ਲਾਸਟ ਡੇਟ ਸੀ ਹੁਣ ਮੈਂ ਪੁੱਛਣਾ ਚਾਹਣਾ ਪੰਜਾਬ ਦੇ ਭਾਜਪਾ ਨੂੰ ਲੁਧਿਆਣਾ ਪੁਲਿਸ ਸਟੇਸ਼ਨ ਦੇ ਕਮਿਸ਼ਨਰ ਨੂੰ ਤੇ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਸਰਕਾਰ ਨੂੰ ਜੇ ਤੁਸੀਂ ਕਾਨੂੰਨ ਤੋੜਨ ਵਾਲਿਆਂ ਦਾ ਫੜ ਨਹੀਂ ਸਕਦੇ ਕੇਸ ਨਹੀਂ ਬਣਾ ਸਕਦੇ ਜੁਰਮਾਨਾ ਨਹੀਂ ਕਰ ਸਕਦੇ ਤਾਂ ਤੁਹਾਨੂੰ ਪੰਜਾਬ ਦੇ ਕਿਸੇ ਵੀ ਬੰਦੇ ਨੂੰ ਫੜਨ ਦਾ ਹੱਕ ਹੈ ਨਹੀਂ ਨਹੀਂ ਹਾਂ ਹੀ ਕਰਨਾ ਹੁਣ ਮੈਨੂੰ ਦੱਸੋ ਅੱਜ ਸ਼ਹਿਰਾ ਜੋ ਆਪਾਂ ਪੰਜਾਬ ਦੇ ਪਾਣੀ ਬਚਾਉਣ ਆਏ ਆ ਕਿੰਨੇ ਬੰਦੇ ਚੱਕਲੇ ਨੇ ਕਿੰਨੇ ਨਲਕੇ ਲੱਗੇ ਨੇ ਸ਼ੌਵੀ ਬਣਾਤੀ ਪੰਜਾਬ ਇਹਨਾਂ ਨੂੰ ਇਹਨਾਂ ਦੇ ਉੱਤੇ ਧੂਮ ਤੋਂ ਮਰੇ ਨੇ ਸਰਚ ਇਲਾਕਾ ਵੱਡੀਆਂ ਨੇ ਮੈਂ ਆਹੀ ਰਸਰੇ ਸ਼ਹਿਰਾ ਦਰੋਂ ਕੇ ਮਰੇ ਸੀ ਉੱਥੇ ਕਿ ਕਿਤੇ ਪੰਜਾਬ ਹਤਾਸ਼ੀ ਕਾਲਾ ਪਾਣੀ ਬੰਦ ਕਰਾਉਣਾ ਨਾ ਜਾਣ ਹੁਣ ਮੈਨੂੰ ਦੱਸੋ ਇਹ ਮੁੱਖ ਮੰਤਰੀ ਇਹ ਸਾਡੇ ਸਪੀਕਰ ਬਾਕੀ ਗਵਰਨਮੈਂਟ ਜਿਹੜੀ ਇਨਾ ਖਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਆ ਜਿਹੜੇ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ ਇਹਨਾਂ ਨੂੰ ਹੁਣ ਹੁਣ ਮੇਰੀ ਖੂਨ ਨੂੰ ਇੱਕ ਸਾਰਿਆਂ ਨੂੰ ਤੁਹਾਨੂੰ ਤੇ ਕੈਮਰਿਆਂ ਰਾਈ ਸਾਰੀ बेनती है कि जो सा अगली सरकार बने बिल्कुल पवित्र शुद्ध बता करप्शन ना करे इंसाफ का साथ देने और राजर गल सुन लो मैं एक इंफॉर्मेषन मिली है उसे जेड़े अपने पीजी ने ਜਿਹੜੇ ਪਿੰਜਸ ਨੇ ਆਪਣੇ ਪੰਜਾਬ ਵਾਲੀ ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ ਇਹ ਆ ਸਰਕਾਰ ਪੰਜਾਬ ਦੀ ਜੰਮਾਪੁਰ ਪੰਜਾਬ ਹੁਣ ਆ ਇਹ ਪੰਜਾਬ ਸਰਕਾਰ ਦੇ ਲੱਛਣ ਨੇ ਤੁਸੀਂ ਇਹ ਆਪ ਵੇਖੋ ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ ਕਿਹੜੀ ਵੀ ਭਾਈ ਸ਼ਾਸਤਰ ਥੱਲੇ ਕਰ ਲਾ ਯਾਰ ਭਾਈ ਭਾਈ ਸ਼ਾਸਤਰ ਥੱਲੇ ਕਰ ਯਾਰ ਸਰਕਾਰ ਅਗਲੀ ਥੱਲੇ ਸ਼ਾਸਤਰ ਥੱਲੇ ਕਰ ਲਾ ਮੇਰਾ ਭਰਾ ਨੱਚਾ ਹੁੰਦਾ ਕਾਲੇ ਪਾਣੀ ਨੂੰ ਚਾਹੀਦਾ ਜੇ ਕੋਈ ਸਰਕਾਰ ਕਾ ਪਾਣੀ ਬੰਦ ਨਹੀਂ ਕਰੂਗੀ ਕਾਲੇ ਪਾਣੀ ਦਾ ਸ਼ਹਿਰਾ ਇੱਕ ਗੱਲ ਸੁਣ ਲਿਓ ਜੇ ਕੱਲੀ ਇਹਨਾਂ 3 ਸੈਂਟਰਾਂ ਦੀ ਗੱਲ ਨਹੀਂ ਗਈ ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਮੋਰ ਕਰਕੇ ਥੱਲੇ ਪਾਰੀਆਂ ਨੇ ਸਾਡੀ ਹਮਸਲਾ ਨਦੀ ਜਿਹੜੀ ਖੰਡੇਪੁਰ ਚ ਥੱਲੀ ਜਾਂਦੀ ਸੀ ਉਹਨੂੰ ਨਾਲਾ ਬਣਾਤਾ ਆਹ ਬੁੱਢਾ ਦਰਿਆ ਪਹਿਲੀ ਪਾਕਸ਼ਾਈ ਨੇ ਨਾਂ ਰੱਖਿਆ ਸੀ ਇਹਨੂੰ ਨਾਲਾ ਬਣਾਤਾ ਹੋਰ ਕਿੰਨੀਆਂ ਜਗ੍ਹਾ ਨੇ ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ ਜਾਂ ਥਾੜਾ ਪਾਣੀ ਜੋ ਅਮਰਤ ਵਰਗਾ ਸੀ ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬੰਨੀ ਚਾਹੀਦੀ ਆ ਨਹੀਂ ਨਹੀਂ ਇਹ 4 ਗੱਲ ਸੁਣ ਲੋ ਇਸੇ ਸਤਲੁਜ ਚੋਂ ਅੰਮ੍ਰਿਤ ਛਾਕੇ ਖਾਲਸਾ ਸਾਜਿਆ ਗਿਆ ਸੀ ਛੀਨੇ ਇਸੇ ਇਲਾਕੇ ਦੀ ਇਨ੍ਹਾਂ ਲੋਕਾਂ ਦੀ ਤਕਦੀਰ ਬਦਲਦੀ ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ ਕਿ ਸਾਡੇ ਸਾਹਮਣੇ ਜਿੱਥੇ ਗੁਰਬਾਣੀ ਪਿਤਾ ਦਾ ਦਰਜਾ ਹੈ ਇਹ ਗੰਦਾ ਕੰਮ ਜੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ ਨਹੀਂ ਨਹੀਂ ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ ਉਹਦਾ ਮੇਨ ਮੁੱਦਾ ਮੈਂ ਤਾਂ ਅੱਜ ਕਹਿੰਦਾ ਇੱਥੇ ਖੜ ਕੇ ਕਹਿੰਦਾ ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਪ੍ਰਵਾਸੀਆਂ ਨੂੰ ਇੱਥੇ ਕੋਈ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਹੋਰੇ ਕਾਨੂੰਨ ਜਿ ਹਿਮਾਚਲ ਚ ਬਣ ਚੁੱਕੇ ਨੇ ਇਹ ਕਾਨੂੰਨ ਆ ਸਾਡਾ ਗਵਾਂਡੀ ਸੁਪਾ ਹਿਮਾਚਲ ਪ੍ਰਦੇਸ਼ ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ ਈਸਟਰਨ ਸਟੇਟ ਜਿੰਨੇ ਵੀ ਨੇ ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ ਉਸ ਧਰਮ ਨੂੰ ਉੱਥੋਂ ਦੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ ਹੈ ਤਾਂ ਫਿਰ ਸਾਡੇ ਕਿਉਂ ਨਹੀਂ ਸੋਏ ਦੇ ਲਈ ਇੱਕੋ ਚੀਜ਼ ਜ਼ਰੂਰੀ ਹੈ ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਪਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ ਮੇਰੀ ਤੁਹਾਨੂੰ ਬੇਨਤੀ ਆ ਇਹ ਛੋਟੀਆਂ-ਛੋਟੀਆਂ ਲਾਗ-ਦਾਟਾਂ ਚਾ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ ਇਹ ਜ਼ਰੂਰੀ ਆ ਔਰ ਮੈਂ ਖੋਰ ਦਾ ਲਕਾਉਂਗਾ ਕਿ ਜੇ ਪੰਜਾਬ ਨਾਲ ਕੋਈ ਨਹੀਂ ਖੜਦਾ ਤਾਂ ਪੰਜਾਬ ਉਹਦੇ ਨਾਲ ਨਹੀਂ ਖੜਦਾ ਸਹੀ ਹੈ ਹੁਣ ਆ ਲੱਖਾਂ ਗ੍ਰਿਫਤਾਰ ਕਰ ਲਿਆ ਗਿਆ ਅਮਰਤਪਾਲ ਲੁਹਰਾਨ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹ ਸਾਡਾ ਗੁਨਾਹ ਕੀ ਸੀਗਾ ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ ਆਹੀ ਗੱਲ ਹੁਣ ਛੇੜਾ ਮੈਨੂੰ ਇਹ ਨੱਸੋ ਸਰਕਾਰਾਂ ਮੇਰੀ ਗੱਲ ਸੁਣ ਲੈ ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ ਬੋਲਦੇ ਸਾਨੂੰ ਕੀ ਹੋਇਆ ਅਸੀਂ ਬੋਲਦੇ ਕਿਉਂ ਨਹੀਂ ਹਉਦੋਂ ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ ਅੱਛਾ ਇੱਕ ਅਗਲੀ ਗੱਲ ਸੁਣ ਲੋ ਇਹ ਗੱਲਾਂ ਆਪਾਂ ਕਰਦਿਆਂ ਹੀ ਰਹਿਣਾ ਹੁਣ ਆਪਾਂ ਕੌਲ ਕੀਤੀ ਸੀਗੀ ਤਾਜਪੁਰ ਰੋਡ ਦੀ ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਸੀ ਆਪਾਂ ਤਾਜਪੁਰ ਨਾਲ ਜਾਵਾਂਗੇ ਬੋਲੇ ਸੋਢਾ ਇੱਕ ਗੱਲ ਧਿਆਨ ਨਾਲ ਸੁਣ ਲਿਓ ਜੇ ਆਪਾਂ ਪੁਰਸਕੂਲ ਅਮਨੋ ਆਮਾਨ ਨਾਲ ਜਾਣਾ ਹੈ ਮੇਰੀ ਗੱਲ ਸੁਣਨਾ ਸ਼ੇਰਾਂ ਗੱਲ ਸੁਣੋ ਆਪਾਂ ਜਾਵਾਂਗੇ ਇਹਨਾਂ ਨੂੰ ਠੱਹਾਵਾਂਗੇ ਵੀ ਪਰ ਇਹਨਾਂ ਦੇ ਕੋਈ ਡਾਂਗ ਲਾਠੀਆਂ ਪਾਣੀ ਮਾਰਦੇ ਉਹਦੀ ਵਜ੍ਹਾ ਹੈ ਸੁਣ ਲਓ ਉਹਦੀ ਵਜ੍ਹਾ ਸੁਣ ਲਓ ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ ਅਸੀਂ ਚਾਹੁੰਦੇ ਆ ਕਿ ਕਾਲੇ ਪਾਣੀਆਂ ਦਾ ਫੱਕਰ ਸੱਚ ਦਾ ਮਸਲਾ ਹੋਈ ਜੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਕੀ ਉਹ ਰੁਕਣਾ ਨਹੀਂ ਚਾਹੀਦਾ ਅਸੀਂ ਉਹ ਮੰਗ ਰਹੇ ਆ ਤੇ ਉਹ ਲੋਕ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਇਸ ਪੰਜਾਬ ਦੇ ਪਾਣੀ ਨੂੰ ਕੰਦਾ ਕਰਨਾ ਚਾਹੁੰਦੇ ਆ ਬਹਿ ਜਾ ਸ਼ੇਰਾ ਬਹਿ ਜਾ ਭਾਈ ਜੀ ਹੁਣ ਆ ਆਡਰ ਨੇ ਮੈਨੂੰ ਦੱਸੋ ਆਡਰ ਨੇ सारे आगर जिन मन्या न असीं करण कीअं यादि रखो शांती नमरू तरीक़े हितूं जवां रोकड़े जे सूधे वारे रोकणे गिरफ़्तारी दवांगे ਭਾਈ ਕੋਈ ਗੱਲ ਨਹੀਂ ਆਪਾਂ ਗੁਰੂ ਦੇ ਨਾਮ ਤੇ ਚਾਪਾ ਡਾਂਗਾ ਨਹੀਂ ਖਾਦਿਆ ਜੈਤੂ ਦੇ ਮੋਰਚੇ ਜੀ ਨਹੀਂ ਖਾਦਿਆ ਨਨਕਾਰਾਣਾਂ ਬਾਹਰ ਦੇ ਮੋਰਚੇ ਜੀ ਨਹੀਂ ਖਾਦਿਆ ਮਾਰ ਲਓ ਜਾਂ ਡਾਂਗਾ ਆਪਾਂ ਸਹਿ ਨਹੀਂ ਸਕਦੇ ਲੋਕ ਆ ਰਹਿਆਂ ਚੋ ਨਿਕਲੀ ਗਾੜੀ ਜਗਾ ਹੀ ਨਹੀਂ ਨਿਕਲਣਾ ਗਾੜੀ ਬੈਠੇ ਲੋ ਜਗਾ ਨਹੀਂ ਵੀਰੇ 2 ਮਿੰਟ ਇੰਤਜ਼ਾਰ ਕਰੋ ਆਹ ਦੇਖੋ ਮੈਂ ਤੁਹਾਡੇ ਨਾਲ ਲੱਗੇ ਲੱਗਦਾ ਆਪਾਂ ਚੱਲਾਂਗੇ ਜੇ ਗਿਰਫਤਾਰ ਕਰਦੇ ਤੇ ਨੌਕਰ ਹੁੰਦੇ ਲਓ ਵੀ ਗਿਰਫਤਾਰੀਆਂ ਦੇਣੀਆਂ ਹਨ ਤੇ ਦੇਖਦੇ ਆਂ ਬਾਈ ਕੀ ਬਣਦਾ ਹਨ ਵੀ ਗਾਂ ਵਧਾਂਗੇ ਕਿ ਜਾਂ ਫਰਾ ਗਿਰਫਤਾਰੀਆਂ ਹੋਣਗੀਆਂ ਲੈ ਵੀ ਸਿੰਘੋ ਹੋ ਜੋ ਕੈਮ ਗਿਰਾਂ ਬਾਈ ਬੱਦ ਵਾਰ ਸ਼ੇਅਰ ਕਰ ਦਿਓ ਲਾਈਵ ਨੂੰ ਅਜ ਤੋਂ ਹੁਣ ਪੂਜ ਕਰਨ ਲੱਗੀ ਆ ਬਾਈ ਸਾਰੀ ਪਬਲਿਕ ਦੋ ਹੱਥ ਹੋਣਗੇ ਹਣ ਪੁਲਿਸ ਨਾਲ ਬਾਈਨਾ ਸਾਰੇ ਸਿੰਘਾਂ ਨੂੰ ਬਾਈ ਨੇ ਕਹਿਤਾ ਵੀ ਬਾਈ ਮਿੱਤਰੋ ਗਾਹਾਂ ਵਧਣਾਗਾ ਹਣ ਚੱਲ ਪਏ ਬਾਈ ਸਿੰਘ ਆਇਆ ਨਿਕਰ ਆਦਾ ਸਾਰੇ ਜਲਦਾ ਵਾਲਾ ਕੋ ਭੱਜ ਗਿਆ ਆ ਗੱਲ ਸੰਤਾਨੇ ਦਾ ਘਰੇਲਡ ਦਾ ਬੋਲਣਗੇ ਬੋਲਣਗੇ ਬੋਲਣੇ ਪਏਗਾ ਤਾਂ ਆਪਾਂ ਜੀ ਕਿਹਦੇ ਨਾਲ ਚੱਕਦਾ ਕਮ ਉਹ ਚੱਕਦਾ ਬੰਦੇ ਦਾ ਚੱਕਦਾ ਬੰਦੇ ਦਾ ਸੋਲ ਹਾ ਟੋੜਦਾ ਭਾਈ ਪਹਿਲਾ ਵੈਰੀਗੇਟ ਤੋੜਦਾ करी पिछे पाण जा पका ॾियण आजो आई आजो हा तोड़े बैरीगेट ਨਾ ਬੋੜਾ ਹਾਂ ਭਾਈ ਸਾਡੇ ਨਾ ਹਾਂ ਹਾਂ ਚੱਲ ਜਯੋਦੇ ਉੜਾਦੇ ਲੁਧਿਆਣੇ ਜਾ ਕੇ ਕਬੂਤਰ ਆ ਫਿਰ ਮੂੰਹ ਮਾਰ ਮਾਰ ਕੀ ਆਲਾ ਭਾਈ ਬੈਠੇ ਰਹਿੰਦੇ ਨੇ ਬਾਰੇ ਕਬੂਤਰ ਉੜਦੇ ਆਣ ਇਹਦੇ ਹੋਰ ਕਬੂਤਰ ਉੜਦੇ ਆਣ ਇਹਦੇ ਹਾਂ ਹਾਂ ਵੀ ਹੋਰ ਬਾਦਰ ਸਾਹਿਬ ਦਿੱਲੀੋਂ ਵੱਖੇ ਜਯੋਦੇ ਚੱਡੇ ਸਾਰੇ ਜਾਂਦੇ ਆ ਆਦਿਆ ਬਾਈ ਸਿੰਘਾਂ ਦੀ ਫੌਜ ਹੈ ਲੈ ਬਾਈ ਹੋ ਜੋ ਜਿਹੜਾ ਇਹ ਕਦੇ ਹੀ ਲੱਖ ਬੰਦਾਗਾ ਤਿਆਰ ਆਦੇ ਹੋ ਜਾਣਾ ਤਿਆਰ ਸਕਲੇ ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੇ ਜਾਣਾ ਭਾਜੇ ਜੇ ਲੱਖ ਤਿਆਰ ਆ ਇਹ ਤਾਂ ਪਤਾ ਨਹੀਂ ਕਿੰਨੇ ਕਿ ਲੱਖਾਂ ਹੋ ਗਏ ਹਣ ਆਹ ਦੇਖ ਲਓ ਬਾਈ ਉਹੀ ਲੁਧਿਆਣੀਆਂ ਦੀਆਂ ਸ਼ੜਕਾਂ ਬਾਕਲੇ ਕੁਮਰੇ ਕੀ ਨਹੀਂ ਹੋ ਸਕਦਾ ਭਾਦਰਾ ਹਾਂ ਬੋਲੇ

ਕੋ ਭਾਈ ਪੂਰਾ ਐਣ ਵੀ ਆਦੀ ਤਾਂ ਜਾ ਕੇ ਵੀ ਕਿਸੇ ਹਿਸਾਬ ਨਾਲ ਦੋਜਮਾਨ ਨੂੰ ਚੱਕਿਆ ਜਾਵੇ ਆ ਬਣਾਉਂਦੇ ਆ ਰਹਿਣਾ ਮਾ ਵੀ ਉਹਨੂੰ ਦੋਜਮਾਨ ਨੂੰ ਚੱਕਿਆ ਜਾਵੇ ਲੱਕ ਹੋ ਜਾਂਦਾ ਲੱਕਾ ਮਾਰਨਗੇ ਸਿੰਘ ਹਣ Ai, porra! Oh, Dorinabai tá ਯਾ ਬਾਪਾ ਸਾਗੇ ਸਿੰਘ ਹਾਂਜੀ ਹਾਂਜੀ ਸਾਗੇ ਬਨਗਾਲੀ ਵਾਲੇ ਘਰੇੋਂ ਬੈਠੇ ਆ ਜਾਗਦੇ ਜਮੀਨ ਵਾਲੇ ਸਾਗੇ ਤਦਕਨ ਰੋ ਗਿਆ ਚਪੋਸਾ ਨਹੀਂ ਆ ਭਗਵੰਤਾ ਬੁੱਚੜ ਭਗਵੰਤਾ ਬੁੱਚੜ ਭਰਦਾ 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 ਆਮ ਆਦਮੀ ਭਾਈ ਦੇਖੋ ਉਹ ਗੱਡੀ ਭਰ ਕੇ ਲੈ ਗਏ ਵੀ ਕਿਸ ਹਿਸਾਬ ਨਾਲ ਭਾਈ ਮਨਤੋਜ ਨੂੰ ਚੱਕਿਆ ਜਾਵੇ ਨਾਲ ਨਾਲ ਮਲਾਜ਼ਮ ਦੋ ਹੀ ਸੜਕਾਂ ਦੇ ਸੈਂਕਾ ਕੇ ਵਾਧੇ ਆ ਰੇਂਡੇ ਆਣੀ ਉਹ ਭਾ ਮੂੰਹ ਤੇ ਭੱਜ ਲਈਦਾ ਆਪਦੀ ਜਾਨ ਤੇ ਆ ਜਾਂ ਤਾਂ ਵੀ ਭੱਜੀ ਜਾਈਏ ਤਰਕੇ ਚੱਲੋ ਕੋਈ ਨਹੀਂ ਠੀਕ ਇੱਥੇ ਹੀ ਜੋਸ਼ ਤਾਂ ਹੀ ਆ ਇੱਥੇ ਜਾਣਗਾ ਉਹ ਕਰਨਗੇ ਇਹ ਕਿਹੜਾ ਏਰੀਆ ਬਾਈ ਉਹਨਾਂ ਦਾ ਅੱਛਾ ਦੇ ਆ ਹਣੀ ਹੜ ਰੁਕਦਾ ਹੈ ਹੜ ਵੱਡਾ ਹੋ ਗਿਆ ਪੰਜਾਬੀਆਂ ਦਾ ਹੜ ਵੱਡਾ ਹੋ ਗਿਆ ਬਾਈ ਆਹ ਦੇਖੋ ਛੜਕਾਂ ਸਾਰੀਆਂ ਭਰ ਜਾਵਾਂ ਤੋਰ ਤੋਰ ਦੇਖ ਲਈ ਕਿਉਂ ਬਹੁਤੀ ਹੈ ਬਾਬਾ हा भई कले